ਕੇਂਦਰ ਸਰਕਾਰ ਹਮੇਸ਼ਾ ਤੋਂ ਔਰਤਾਂ ਦੀਆਂ ਜ਼ਰੂਰਤਾਂ ਨੂੰ ਸਮਝਦੀ ਆਈ ਹੈ। ਨਹੀਂ ਜੀ, ਇਹ Kejriwal ਸਾਹਿਬ ਦੀ ਗਰੰਟੀ ਨਹੀਂ ਹੈਗੀ ਕਿ ਉਹ ਕਦੇ ਆਉਣੀ ਨਹੀਂ ਆ। ਇਹ ਮੋਦੀ ਸਾਹਿਬ ਦੇ ਤੋਹਫੇ ਨੇ, ਜੋ ਹਮੇਸ਼ਾ ਹੀ ਜੋ ਕਿਹਾ ਹੈ ਉਹ ਕੀਤਾ ਉਹਨਾਂ ਨੇ। Kejriwal ਸਾਹਿਬ ਨੇ ਤਾਂ ਵੋਟਾਂ ਲੈਣ ਦੇ ਟਾਈਮ ਦੇ ਉੱਤੇ ਮਤਲਬ 1000 ਰੁਪਏ ਦੀ ਗਰੰਟੀ ਦੇ ਕੇ ਔਰਤਾਂ ਨੂੰ ਇੱਕ ਲੋਲੀਪੌਪ ਦੇ ਕੇ ਮੂਰਖ ਬਣਾਇਆ ਔਰਤਾਂ ਦਾ। ਅੱਜ ਮੈਂ ਹੈਰਾਨ ਆ ਕਿ ਸਾਡੇ ਪੰਜਾਬ ਦੇ ਸੀਐਮ ਵੱਲੋਂ, ਸਾਡੀ ਪੰਜਾਬ ਗਵਰਨਮੈਂਟ ਵੱਲੋਂ ਔਰਤਾਂ ਦੇ ਹੱਕ ਦੇ ਵਿੱਚ ਕੋਈ ਬਿਆਨ ਨਹੀਂ, ਕੋਈ ਗਿਫਟ ਨਹੀਂ, ਕੋਈ ਤੋਹਫਾ ਨਹੀਂ। ਘੱਟੋ ਘੱਟ ਉਹ 1000 ਰੁਪਏ ਦੀ ਗਰੰਟੀ ਹੀ ਸੀਐਮ ਸਾਹਿਬ ਨੂੰ ਕਰ ਦੇਣੀ ਚਾਹੀਦੀ ਸੀ, ਜੋ ਔਰਤਾਂ ਨੂੰ ਮਤਲਬ ਇਹਨਾਂ ਨੇ ਵੋਟ ਬੈਂਕ ਦੇ ਤੌਰ ਤੇ ਵਰਤਿਆ ਸੀ।
ਅੱਜ ਇੰਟਰਨੈਸ਼ਨਲ ਵੂਮਨ ਡੇ, ਮਤਲਬ ਕਿ ਔਰਤਾਂ ਦਾ ਦਿਨ ਹੈ, ਤੇ ਇਸ ਔਰਤਾਂ ਦੇ ਦਿਨ ਤੇ ਭਾਰਤ ਸਰਕਾਰ ਨੇ ਔਰਤਾਂ ਨੂੰ ਗਿਫਟ ਦਿੱਤਾ ਹੈ ਕਿ ਸਿਲੰਡਰ ਦੀਆਂ ਕੀਮਤਾਂ ਦੇ ਵਿੱਚ ਕਟੌਤੀ ਕੀਤੀ ਹੈ, ਕਿ ਘਰ ਦੀ ਜਿਹੜੇ ਵਿੱਚ ਸਵਾਣੀਆਂ ਨੇ ਉਹਨਾਂ ਨੂੰ ਕਿਤੇ ਨਾ ਕਿਤੇ ਜਿਹੜਾ ਵਾ ਇਹ ਤੋਹਫਾ ਮੋਦੀ ਸਰਕਾਰ ਵੱਲੋਂ ਦਿੱਤਾ ਗਿਆ ਹੈ। ਸਾਡੇ ਨਾਲ ਪੰਜਾਬ ਭਾਜਪਾ ਦੇ ਕਿਸਾਨ ਮੋਰਚਾ ਦੇ ਉਪ ਪ੍ਰਧਾਨ ਤੇਜੀ ਸੰਧੂ ਮੌਜੂਦ ਨੇ। ਮੈਡਮ, ਕਿਵੇਂ ਦੇਖਦੇ ਹੋ ਅੱਜ ਤੋਹਫਾ ਦਿੱਤਾ ਗਿਆ ਇੱਕ ਮਹਿਲਾਵਾਂ ਨੂੰ, ਔਰਤਾਂ ਨੂੰ? ਅੱਜ ਔਰਤਾਂ ਦਾ ਦਿਨ ਹੈ ਕੇਂਦਰ ਸਰਕਾਰ ਵੱਲੋਂ।
ਕੇਂਦਰ ਸਰਕਾਰ ਹਮੇਸ਼ਾ ਤੋਂ ਔਰਤਾਂ ਦੀਆਂ ਜ਼ਰੂਰਤਾਂ ਨੂੰ ਸਮਝਦੀ ਆਈ ਆ ਤੇ ਹਮੇਸ਼ਾ ਹੀ ਔਰਤਾਂ ਦੇ ਪੱਖ ਦੇ ਵਿੱਚ ਤੇ ਹੱਕ ਦੇ ਵਿੱਚ ਹਮੇਸ਼ਾ ਉਹਨਾਂ ਨੇ ਆਪਣਾ ਜਿਹੜਾ ਪੱਖ ਰੱਖਿਆ। ਸੋ ਅੱਜ ਜੋ ਉਹਨਾਂ ਨੇ ਘਰੇਲੂ ਗੈਸ ਦੇ ਉੱਤੇ ਜਿਹੜਾ ਐਲਪੀਜੀ ਗੈਸ ਦੇ ਉੱਤੇ ਜਿਹੜਾ 100 ਰੁਪਇਆ ਕਟੌਤੀ ਕੀਤੀ ਹੈ, ਤਾਂ ਉਹਦਾ ਮੈਂ thank you ਵੀ ਕਰਦੀ ਹਾਂ ਮੋਦੀ ਸਾਹਿਬ ਦਾ ਕਿ ਉਹਨਾਂ ਨੇ ਔਰਤਾਂ ਦੀ ਰਸੋਈ ਨੂੰ ਜਿਹੜਾ ਹੋਰ ਵੀ ਥੋੜ੍ਹਾ ਜਿਹਾ ਸੁਖਾਲਾ ਕਰ ਦਿੱਤਾ। ਸੋ ਅਸੀਂ ਸਾਰੇ ਦੇਸ਼ ਦੀਆਂ ਔਰਤਾਂ ਵੱਲੋਂ, ਮੈਂ ਇੱਕ ਐਜ਼ ਆ ਮਤਲਬ ਲੇਡੀ ਵੀ ਇਸ ਚੀਜ਼ ਦਾ ਸ਼ਲਾਘਾ ਕਰਦੀ ਹਾਂ। ਸੋ ਇਹ ਜਿਹੜਾ ਕਦਮ ਹੈ ਉਹ ਬਹੁਤ ਵਧੀਆ ਹੈ, ਔਰਤਾਂ ਦੇ ਹੱਕ ਵਿੱਚ ਹੈ ਤੇ ਕੁਛ ਨਾ ਕੁਛ ਤਾਂ ਗਰੀਬੀ ਰੇਖਾ ਦੇ ਵਿੱਚ ਰਹਿੰਦੀਆਂ ਔਰਤਾਂ ਜਿਹੜੀਆਂ ਰਸੋਈ ਚਲਾਉਂਦੀਆਂ ਨੇ, ਉਹਨਾਂ ਨੂੰ ਰਾਹਤ ਮਿਲੂਗੀ।
ਕਿਤੇ ਨਾ ਕਿਤੇ ਇਹ ਵੀ ਦੇਖਿਆ ਜਾ ਰਿਹਾ ਕਿ ਚੋਣਾਂ ਨੇੜੇ ਆ ਰਹੀਆਂ ਨੇ, ਚੋਣਾਂ ਨੇੜੇ ਆਇਆਂ ਨੂੰ ਦੇਖਦੇ ਹਾਂ ਕਈ ਵਾਰੀ ਅਜਿਹੇ ਜਿਹੜੇ ਤੋਹਫੇ ਦਿੱਤੇ ਜਾਂਦੇ ਨੇ, ਭਾਵੇਂ ਲੋਕ ਹੋਣ, ਆਮ ਲੋਕ ਹੋਣ, ਚਾਹੇ ਕੋਈ ਵੀ ਹੋਵੇ।
ਨਹੀਂ ਜੀ, ਇਹ Kejriwal ਸਾਹਿਬ ਦੀ ਗਰੰਟੀ ਨਹੀਂ ਹੈਗੀ ਕਿ ਉਹ ਕਦੇ ਆਉਣੀ ਨਹੀਂ ਆ। ਇਹ ਮੋਦੀ ਸਾਹਿਬ ਦੇ ਤੋਹਫੇ ਨੇ, ਜੋ ਹਮੇਸ਼ਾ ਹੀ ਜੋ ਕਿਹਾ ਹੈ ਉਹ ਕੀਤਾ ਉਹਨਾਂ ਨੇ। ਸੋ Kejriwal ਸਾਹਿਬ ਨੇ ਤਾਂ ਵੋਟਾਂ ਲੈਣ ਦੇ ਟਾਈਮ ਦੇ ਉੱਤੇ ਮਤਲਬ 1000 ਰੁਪਏ ਦੀ ਗਰੰਟੀ ਦੇ ਕੇ ਔਰਤਾਂ ਨੂੰ ਇੱਕ ਲੋਲੀਪੌਪ ਦੇ ਕੇ ਮੂਰਖ ਬਣਾਇਆ ਔਰਤਾਂ ਦਾ। ਜਿਹੜਾ ਇਹਨਾਂ ਨੇ ਜਿਹੜਾ ਯੂਜ਼ ਕੀਤਾ ਔਰਤ ਦੀ ਵੋਟ ਨੂੰ, ਵਿਮਨ ਜਿਹੜੀ ਪਾਵਰ ਨੂੰ ਇਹਨਾਂ ਨੇ ਮਿਸਯੂਜ਼ ਕੀਤਾ, ਤੇ ਉਹਦੇ ਜਿਹੜਾ ਅੱਜ ਮੈਂ ਹੈਰਾਨ ਆ ਕਿ ਸਾਡੇ ਪੰਜਾਬ ਦੇ ਸੀਐਮ ਵੱਲੋਂ, ਸਾਡੀ ਪੰਜਾਬ ਗਵਰਨਮੈਂਟ ਵੱਲੋਂ ਔਰਤਾਂ ਦੇ ਹੱਕ ਦੇ ਲਈ ਜਾਂ ਔਰਤਾਂ ਦੇ, ਮੈਂ ਕਹਿੰਦੀ ਹਾਂ ਕਿ ਇੱਕ ਵੀ ਹੱਕ ਦੇ ਵਿੱਚ ਕੋਈ ਬਿਆਨ ਨਹੀਂ, ਕੋਈ ਗਿਫਟ ਨਹੀਂ, ਕੋਈ ਤੋਹਫਾ ਨਹੀਂ। ਘੱਟੋ ਘੱਟ ਉਹ 1000 ਰੁਪਏ ਦੀ ਗਰੰਟੀ ਹੀ ਸੀਐਮ ਸਾਹਿਬ ਨੂੰ ਕਰ ਦੇਣੀ ਚਾਹੀਦੀ ਸੀ, ਜੋ ਔਰਤਾਂ ਨੂੰ ਮਤਲਬ ਇਹਨਾਂ ਨੇ ਵੋਟ ਬੈਂਕ ਦੇ ਤੌਰ ਤੇ ਵਰਤਿਆ ਸੀ।
ਪੰਜਾਬ ਦਾ ਬਜਟ ਹੁਣੇ-ਹੁਣੇ ਪਾਸ ਹੋ ਕੇ ਹਟਿਆ। ਕੀ ਲੱਗਦਾ ਤੁਹਾਨੂੰ ਕਿ ਲੋਕਾਂ ਨੂੰ ਬਹੁਤ ਆਸ ਸੀ, ਖਾਸ ਕਰ ਔਰਤਾਂ ਨੂੰ ਬਹੁਤ ਆਸ ਸੀ ਕਿ ਇਸ ਵਾਰ ਬਜਟ ਦੇ ਵਿੱਚ, ਕਿਉਂਕਿ ਲੋਕ ਸਭਾ ਚੋਣਾਂ ਨੇੜੇ ਨੇ ਤੇ ਜਿਸ ਤਰੀਕੇ ਨਾਲ ਮੈਂ ਪਹਿਲਾਂ ਜ਼ਿਕਰ ਕੀਤਾ ਕਿ ਜਦੋਂ ਲੋਕ ਸਭਾ ਚੋਣਾਂ ਨੇੜੇ ਹੋਣ, ਕੋਈ ਵੀ ਚੋਣਾਂ ਨੇੜੇ ਹੋਣ, ਤਾਂ ਬਹੁਤ ਸਾਰੇ ਤੋਹਫੇ ਦਿੱਤੇ ਜਾਂਦੇ ਨੇ, ਤੇ ਉਸ ਬਜਟ ਦੇ ਵਿੱਚ ਵੀ ਔਰਤਾਂ ਨੂੰ ਹਜ਼ਾਰ ਹਜ਼ਾਰ ਰੁਪਈਆ ਦਾ ਕੋਈ ਪ੍ਰੋਵੀਜ਼ਨ ਜਿਹੜੀ ਆ ਉਹ ਲਿਆਂਦੀ ਨਹੀਂ ਗਈ?
ਬਜਟ ਤਾਂ ਦੇਖੋ ਜੀ, ਤੁਸੀਂ ਵੀ ਸੁਣਿਆ, ਅਸੀਂ ਵੀ ਸੁਣਿਆ। ਬਜਟ ਦਾ ਅਗਰ ਆਪੋਜੀਸ਼ਨ ਕੋਈ ਪੁਆਇੰਟ ਨਾ ਉਠਾਵੇ, ਇਸ ਕਰਕੇ ਪਹਿਲਾਂ ਹੀ ਲੜਾਈ ਪਾ ਲਓ। ਉਹ ਕਹਿੰਦੇ ਨੇ ਹੁੰਦੇ ਕਿ ਰੋਂਡੀ ਬੱਚਾ ਜਦੋਂ ਖੇਡਣ ਲੱਗਦਾ ਨਾ, ਤਾਂ ਉਹ ਜਦੋਂ ਉਹਨੂੰ ਪਤਾ ਹੁੰਦਾ ਕਿ ਹੁਣ ਮੈਂ ਹਾਰ ਰਿਹਾ, ਤਾਂ ਉਹ ਸਾਰੇ ਕੰਚੇ ਚੁੱਕ ਕੇ ਜੇਬ 'ਚ ਪਾ ਕੇ ਭੱਜਣ ਦੀ ਕੋਸ਼ਿਸ਼ ਕਰਦਾ। ਸੋ ਇਹੀ ਸਾਡੇ ਸੀਐਮ ਸਾਹਿਬ ਨੇ ਕੀਤਾ। ਸੋ ਵਿਧਾਨ ਸਭਾ ਦੇ ਵਿੱਚ ਜੋ ਕੁਝ ਹੋਇਆ, ਉਹ ਬਜਟ ਦੇ ਵਿੱਚ ਔਰਤਾਂ ਦੇ ਲਈ ਕੁਝ ਵੀ ਨਹੀਂ ਨਿਕਲ ਕੇ ਆਇਆ। ਔਰਤਾਂ ਤਾਂ ਕੀ, ਪੂਰੇ ਪੰਜਾਬ ਦੇ ਹਰ ਵਰਗ ਦੇ ਲਈ ਕੁਝ ਵੀ ਨਹੀਂ ਆ, ਸਿਰਫ ਇੱਕ ਲੋਲੀਪੌਪ ਹੈ ਜੋ ਇੱਕ ਦਿਖਾਵਾ ਕਰਿਆ ਗਿਆ ਇਹਨਾਂ ਨੇ ਬਜਟ ਦੇ ਵਿੱਚ। ਕੋਈ ਵੀ ਪੱਖ, ਕੋਈ ਵੀ ਵਰਗ ਖੁਸ਼ ਨਹੀਂ ਹੈ ਇਹਨਾਂ ਦੇ ਬਜਟ ਤੋਂ, ਔਰਤਾਂ ਤਾਂ ਖਾਸ ਕਰਕੇ। ਸੋ ਮੈਂ ਤਾਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਜਿਵੇਂ women self help group centre ਵੱਲੋਂ ਚਲਾਏ ਗਏ ਆ ਕਿ ਹਰ ਉਹ ਔਰਤ ਆਪਣੇ ਆਪ ਨੂੰ ਸਵੈ ਰੋਜ਼ਗਾਰ ਦੇ ਨਾਲ ਜੋੜ ਸਕਦੀ ਹੈ, ਸਵਾਵਲੰਬੀ ਬਣ ਸਕਦੀ ਹੈ, ਅਗਰ ਉਹ ਸੈਂਟਰ ਦੀ ਸਪੋਰਟ ਦੇ ਨਾਲ ਕੋਈ ਆਪਣਾ ਗ੍ਰਾਂਟ ਲੈਂਦੀ ਹੈ ਜਾਂ ਹੈਲਪ ਲੈਂਦੀ ਆ ਆਪਣੇ ਪਾਰਲਰ ਲਈ, ਬੁਟੀਕਸ ਲਈ ਜਾਂ ਹੋਰ ਵੀ ਕਿਸੇ ਕਾਰੋਬਾਰ ਦੇ ਲਈ, ਤਾਂ ਸੈਂਟਰ ਉਹਨਾਂ ਨੂੰ ਵਿਦਆਊਟ ਕਿਸੇ ਗਰੰਟੀ, ਵਿਦਆਊਟ ਕਿਸੇ ਪ੍ਰੋਵੀਜ਼ਨ ਦੇ ਉਹਨਾਂ ਨੂੰ ਉਹ ਇਸ ਤਰ੍ਹਾਂ ਦੀ ਗਰੰਟੀ ਦੇ ਰਿਹਾ, ਇਸ ਤਰ੍ਹਾਂ ਦਾ ਗ੍ਰਾਂਟ ਦੇ ਰਿਹਾ ਕਿ ਜਿਹਦੇ ਵਿੱਚ ਸਬਸਿਡੀ ਵੀ ਆ। ਸੋ ਇੱਕ ਔਰਤ ਵੀ ਸਵਾਵਲੰਬੀ ਹੋ ਸਕਦੀ ਹੈ, ਸਵੈ ਰੋਜ਼ਗਾਰੀ ਹੋ ਸਕਦੀ ਹੈ, ਅਗਰ ਸੈਂਟਰ ਦੀਆਂ ਜਿਹੜੀਆਂ ਸਾਰੀਆਂ ਸਕੀਮਾਂ ਨੇ, ਜਿਵੇਂ ਵਿਮਨ ਸੈਲਫ ਹੈਲਪ ਗਰੁੱਪ ਚੱਲਦੇ ਨੇ, ਸੋ ਇਹਦੇ ਵਿੱਚ ਉਹ ਆਪਣਾ ਪੂਰਾ ਲਾਭ ਲੈ ਸਕਦੀਆਂ ਨੇ। ਸੋ ਜਿੰਨੀਆਂ ਵੀ ਸੈਂਟਰ ਦੀਆਂ ਸਕੀਮਾਂ ਨੇ, ਤੁਸੀਂ ਇਹ ਵੋਟ ਬੈਂਕ ਦੇ ਲਈ ਤਾਂ ਨਹੀਂ ਹੁੰਦੀਆਂ, ਹਮੇਸ਼ਾ ਔਰਤਾਂ ਦੇ ਪੱਖ ਲਈ ਹੁੰਦੀਆਂ ਨੇ। ਸੋ ਸੈਂਟਰ ਤਾਂ ਹਮੇਸ਼ਾ ਹੀ ਔਰਤਾਂ ਦੇ ਹੱਕ ਦੀ ਗੱਲ ਕਰਦਾ ਆਇਆ ਤੇ ਹੱਕ ਦੀ ਗੱਲ ਕਰਦਾ ਰਹਿੰਦਾ।
ਪੰਜਾਬ ਦੇ ਜਿਹੜੇ ਔਰਤਾਂ ਮੰਤਰੀ ਨੇ, ਪੰਜਾਬ ਦੇ ਵਿੱਚ ਮਹਿਲਾ ਮੰਤਰੀ ਨੇ, ਤੁਹਾਨੂੰ ਲੱਗਦਾ ਨਹੀਂ ਕਿ ਉਹਨਾਂ ਨੂੰ ਵੀ ਇਸ ਹੱਕ ਦੇ ਵਿੱਚ ਬੋਲਣਾ ਚਾਹੀਦਾ ਸੀ ਕਿ ਭਾਈ ਅਸੀਂ ਪਹਿਲਾਂ ਗਰੰਟੀ ਦਿੱਤੀ ਸੀ ਚੋਣਾਂ ਤੋਂ ਪਹਿਲਾਂ, ਉਹ ਜਿਹੜੀ ਹੈ ਗਰੰਟੀ ਪੂਰੀ ਹੋਣੀ ਚਾਹੀਦੀ ਹੈ ਇਸ ਵਾਰ, ਤੇ ਬਜਟ ਦੇ ਵਿੱਚ ਕੁਝ ਨਾ ਕੁਝ ਔਰਤਾਂ ਨੂੰ ਮਿਲਣਾ ਚਾਹੀਦਾ ਸੀ?
ਪੰਜਾਬ ਸਰਕਾਰ ਦੇ ਵਿੱਚ ਵਿਧਾਨ ਸਭਾ ਦੇ ਵਿੱਚ ਤਕਰੀਬਨ ਤਕਰੀਬਨ ਤੁਸੀਂ ਦੇਖ ਲਓ ਕਾਫੀ ਜ਼ਿਆਦਾ ਗਿਣਤੀ ਹੈ ਔਰਤਾਂ ਦੀ ਜੋ ਐਮਐਲਏ ਬਣ ਕੇ ਪਹੁੰਚੀਆਂ ਨੇ। ਸੋ ਮੈਂ ਚੁਟਕੀਆਂ ਵਾਲੀ ਬੀਬੀ ਤੋਂ ਆਇਆ ਕਰਕੇ ਜਿਹੜੀ ਬੋਲਦੀ ਸੀਗੀ ਬੀਬਾ Anmol Gagan ਮਾਨ, ਉਹਨੂੰ ਪੁੱਛਣਾ ਚਾਹੁੰਦੀ ਹਾਂ ਕਿ ਅੱਜ ਚੁਟਕੀ ਕਿੱਥੇ ਗਈ? ਕਿੱਥੇ ਗਿਆ ਪੰਜਾਬ ਦੀਆਂ ਔਰਤਾਂ ਦਾ 1000 ਰੁਪਇਆ? ਕੀ ਮਹਿਲਾ ਦਿਵਸ ਅਗਲੇ ਸਾਲ ਤੱਕ ਔਰਤਾਂ ਉਡੀਕਣਗੀਆਂ? ਕੀ ਮਹਿਲਾ ਦਿਵਸ ਦੇ ਉੱਤੇ ਸਾਨੂੰ ਅੱਜ ਔਰਤਾਂ ਨੂੰ, ਪੰਜਾਬ ਦੀਆਂ ਔਰਤਾਂ ਨੂੰ ਪੰਜਾਬ ਸਰਕਾਰ ਵੱਲੋਂ ਇਹ 1000 ਰੁਪਏ ਦੀ ਗਰੰਟੀ ਲਾਗੂ ਨਹੀਂ ਕਰਨੀ ਚਾਹੀਦੀ ਸੀ? ਕੀ ਐਮਐਸਪੀ ਵਾਂਗੂ ਇਹ ਵੀ ਚੁਟਕੀ ਮਾਰ ਕੇ ਉਡਾ ਦਿੱਤੀ ਆ? ਸੋ ਮੈਂ ਤਾਂ ਇਹੀ ਪੁੱਛਣਾ ਚਾਹੁੰਦੀ ਹਾਂ, ਬਾਕੀ ਤਾਂ ਕੋਈ ਬੋਲਦਾ ਦਿਖਿਆ ਨਹੀਂ ਮੈਨੂੰ, ਸਾਰੇ ਦੇ ਸਾਰੇ ਗੁੰਗੇ ਤੋਤੇ ਆ। ਉਹ ਜਿਹੜੀਆਂ ਮੈਨਾ ਬਣਾਈਆਂ ਨੇ, ਉਹ ਮੈਨਾ ਵੀ ਇੱਦਾਂ ਦੀਆਂ ਗੂੰਗੀਆਂ ਨੇ ਕਿ ਉਹਨਾਂ ਦੀਆਂ ਵੀ ਜ਼ੁਬਾਨਾਂ ਦੇ ਉੱਤੇ ਫੈਵੀਕੋਲ ਲੱਗਿਆ ਹੋਇਆ, ਕੋਈ ਨਹੀਂ ਬੋਲਦਾ ਉੱਥੇ। ਸਿਰਫ ਉੱਥੇ ਬੋਲਿਆ ਜਾਂਦਾ ਹੈ ਕਿ ਹਾਂ, ਆਪੋਜੀਸ਼ਨ ਅਗਰ ਕੋਈ ਪੁਆਇੰਟ ਉਠਾਉਂਦਾ ਤਾਂ ਉਹਨਾਂ ਨੂੰ ਦੱਬ ਲਓ, ਅਗਰ ਕੋਈ ਮੁੱਦੇ ਦੀ ਗੱਲ ਹੁੰਦੀ ਹੈ ਤਾਂ ਉਹਨੂੰ ਦੱਬ ਲਓ। ਸੋ ਅੱਜ ਪੰਜਾਬ ਦੀਆਂ ਔਰਤਾਂ, ਮੈਂ ਉਹਨਾਂ ਵੱਲੋਂ, ਪੰਜਾਬ ਦੀਆਂ ਔਰਤਾਂ ਵੱਲੋਂ ਪੁੱਛਦੀ ਹਾਂ ਪੰਜਾਬ ਸਰਕਾਰ ਨੂੰ ਕਿ ਸਾਡੀ ਉਹ 1000 ਰੁਪਏ ਦੀ ਗਰੰਟੀ ਦੇ ਕੇ, ਜਿਹੜੀ ਗਰੰਟੀ ਤੁਸੀਂ ਦੇਣ ਲਈ ਹਰ ਰੋਜ਼ ਹਰ ਵਾਰ ਦਿੱਲੀ ਤੋਂ ਲਾਲਾ ਜੀ ਆਉਂਦੇ ਸੀ, Kejriwal ਜੀ ਆਉਂਦੇ ਸੀ, ਤੇ ਔਰਤਾਂ ਦਾ ਜਿਹੜਾ ਮਤਲਬ ਤੁਸੀਂ ਇੰਨਾ ਮਿਸਯੂਜ਼ ਕੀਤਾ, ਔਰਤਾਂ ਇੰਨਾ ਜ਼ਿਆਦਾ ਖੁਸ਼ ਸੀਗੀਆਂ ਕਿ ਵੋਟ ਬੈਂਕ ਤੁਹਾਡੇ ਵੱਲ ਉਛਾਲਤਾ ਲੋਕਾਂ ਨੇ, ਸਿਰਫ ਇਸ ਲਾਲਚ ਨੂੰ ਕਿ ਤੁਸੀਂ ਲਾਲਚ ਦੇ ਕੇ ਔਰਤਾਂ ਦੀ ਵੋਟ ਲਈ ਆ। ਸੋ ਅੱਜ ਉਹ ਔਰਤਾਂ ਤੁਹਾਡੇ ਤੋਂ ਕੁਐਸਚਨ ਕਰਦੀਆਂ ਨੇ। ਮੈਂ ਵੀ ਪੁੱਛਣਾ ਚਾਹੁੰਦੀ ਹਾਂ ਕਿ ਭਗਵੰਤ ਮਾਨ ਜੀ, ਸੀਐਮ ਸਾਹਿਬ, ਤੁਹਾਡੀਆਂ ਇਹ ਗਰੰਟੀਆਂ ਤਾਂ ਲਾਗੂ ਪੂਰੇ ਪੰਜਾਬ 'ਚ ਹੋਈਆਂ ਸੀ ਤੇ ਅੱਜ ਉਹ ਔਰਤਾਂ ਤੁਹਾਡੇ ਤੋਂ ਕੁਐਸਚਨ ਕਰਦੀਆਂ ਨੇ। ਮੈਂ ਪੁੱਛਦੀ ਹਾਂ ਪੰਜਾਬ ਦੀਆਂ ਔਰਤਾਂ ਵੱਲੋਂ ਕਿ ਸੈਂਟਰ ਨੇ ਤਾਂ ਫੇਰ ਵੀ ਪੂਰੇ ਦੇਸ਼ ਦੀਆਂ ਔਰਤਾਂ ਨੂੰ ਇੱਕ ਐਲਪੀਜੀ ਗੈਸ ਦੇ ਉੱਤੇ, ਰਸੋਈ ਗੈਸ ਦੇ ਉੱਤੇ 100 ਰੁਪਇਆ ਘੱਟ ਕਰਕੇ ਇੱਕ ਤੋਹਫਾ ਦਿੱਤਾ, ਤੁਹਾਡੇ ਵੱਲੋਂ ਤਾਂ 10 ਰੁਪਏ ਦੀ ਇੱਕ 10 ਰੁਪਏ ਦੀ ਵੀ ਸਕੀਮ ਨਹੀਂ ਕੋਈ ਲਾਗੂ ਹੋਈ ਕਿ ਔਰਤਾਂ ਦੇ ਹੱਕ ਵਿੱਚ ਕੋਈ ਗੱਲ ਕੀਤੀ ਜਾ ਸਕੇ।
ਚੋਣਾਂ ਤੋਂ ਪਹਿਲੇ ਕੀਤੇ ਵਾਅਦੇ ਨੂੰ ਕਿਵੇਂ ਦੇਖਦੇ? ਜਿਸ ਤਰੀਕੇ ਨਾਲ ਤੁਸੀਂ MSP ਦਾ ਜ਼ਿਕਰ ਕੀਤਾ ਕਿ ਚੋਣਾਂ ਤੋਂ ਪਹਿਲਾਂ MSP ਦਾ ਜ਼ਿਕਰ ਕੀਤਾ ਜਾਂਦਾ, ਹੁਣ ਦੱਸਿਆ ਜਾਂਦਾ ਕਿ MSP ਕੇਂਦਰ ਦਾ ਵਿਸ਼ਾ ਹੈ, ਕੇਂਦਰ MSP ਦੇ ਸਕਦੀ ਹੈ। ਇਹਨੂੰ ਕਿਸ ਤਰੀਕੇ ਨਾਲ ਦੇਖਦੇ ਹੋ ਕਿ ਚੋਣਾਂ ਫੇਰ ਨੇੜੇ ਆਈਆਂ, ਕਿ ਲੋਕਾਂ ਨੂੰ ਕੀ ਲੱਗਦਾ ਹੈ ਕਿ ਪੰਜਾਬ ਦੇ ਲੋਕ ਹੋਣ ਚਾਹੇ ਦੇਸ਼ ਦੇ ਲੋਕ ਹੋਣ, ਕਿਤੇ ਨਾ ਕਿਤੇ ਇਹਨਾਂ ਦਾ ਮਿਸਯੂਜ਼, ਇਹਨਾਂ ਨੂੰ ਮੂਰਖ ਬਣਾਇਆ ਜਾਂਦਾ ਫਿਰ ਚੋਣਾਂ ਤੋਂ ਪਹਿਲਾਂ?
ਦੇਖੋ ਜੀ, MSP ਦੇ ਰਹੀ ਆ ਸੈਂਟਰ ਔਰ ਦੇ ਵੀ ਰਹੀ ਆ, ਦਿੱਤੀ ਵੀ ਆ ਹੁਣ ਤੱਕ। ਕਿਸਾਨਾਂ ਦੇ ਹੱਕ ਵਿੱਚ 2-2 ਹਜ਼ਾਰ ਰੁਪਇਆ ਵੀ ਆਉਂਦਾ ਰਿਹਾ ਵਾ। ਸੋ ਮੈਂ ਤਾਂ ਇਹੀ ਕਹਿਣਾ ਚਾਹੁੰਦੀ ਆ ਕਿ ਜਿਨ੍ਹਾਂ ਨੇ MSP ਦਾ ਲੋਲੀਪੌਪ ਦੇ ਕੇ ਚੁਟਕੀਆਂ ਮਾਰ-ਮਾਰ ਕੇ ਚੰਡੀਗੜ੍ਹ ਦੀ ਆਮ ਆਦਮੀ ਪਾਰਟੀ ਦੇ ਦਫ਼ਤਰ 'ਚ ਬਹਿ ਕੇ ਕਿਹਾ ਸੀ ਕਿ 5 ਮਿੰਟਾਂ ਦੇ ਵਿੱਚ ਮੈਂ MSP ਦਵਾਉਂਗੀ, ਮੈਨੂੰ Kejriwal ਜੀ ਨੇ ਸੁਨੇਹਾ ਦੇ ਕੇ ਭੇਜਿਆ। ਅੱਜ ਉਹ Kejriwal ਜੀ ਦਾ ਸੁਨੇਹਾ ਕਿਹੜੇ ਪਰਸ 'ਚ ਪਾ ਕੇ ਰੱਖਤਾ ਬੀਬਾ ਜੀ ਨੇ? ਅੱਜ ਕਿੱਥੇ ਆ ਉਹ ਗਰੰਟੀਆਂ? ਅੱਜ ਕਿੱਥੇ ਆ MSP ਦੇ ਉੱਤੇ ਵੋਟ ਲੈਣ ਵਾਲੇ? ਅੱਜ ਕਿੱਥੇ ਨੇ ਔਰਤਾਂ ਦੇ 1000 ਰੁਪਏ ਦੀ ਗਰੰਟੀ ਦੇ ਉੱਤੇ ਵੋਟ ਲੈਣ ਵਾਲੇ? ਕਿਉਂ ਨਹੀਂ ਬੋਲਦੇ ਅੱਜ? ਅੱਜ ਮਹਿਲਾ ਦਿਵਸ ਦੇ ਉੱਤੇ ਔਰਤਾਂ ਫੇਰ ਵਿਚਾਰੀਆਂ ਮੂੰਹ ਵੱਲ ਵੇਖ ਰਹੀਆਂ ਨੇ ਕਿ ਸਾਡੇ ਲਈ ਸ਼ਾਇਦ CM ਸਾਹਿਬ ਵੱਲੋਂ ਕੋਈ ਬਿਆਨ ਆਊਗਾ, ਸਾਡੇ ਲਈ ਸ਼ਾਇਦ ਬੀਬਾ Anmol Gagan ਮਾਨ ਜੀ ਵੱਲੋਂ ਕੋਈ ਬਿਆਨ ਆਊਗਾ, ਜਾਂ ਸ਼ਾਇਦ ਸਾਡੇ ਵੱਲੋਂ ਸਾਡੀਆਂ ਜਿੰਨੀਆਂ MLA ਚੁਣ ਕੇ ਭੇਜੀਆਂ ਨੇ ਜਾਂ ਜਿੰਨੀਆਂ ਮਿਨਿਸਟਰ ਬਣੀਆਂ ਨੇ, ਕੋਈ ਨਾ ਕੋਈ ਬੋਲੂਗਾ। ਸੋ ਤੁਹਾਡੇ ਸਾਹਮਣੇ ਆ ਜੀ, ਕੋਈ ਨਹੀਂ ਬੋਲਦਾ।
ਕਹਿੰਦੇ ਮੈਨੂੰ ਬਾਅਦ ਵਿੱਚ ਪਤਾ ਲੱਗਾ ਕਿ ਜਦੋਂ ਸਰਕਾਰ ਬਣ ਗਈ ਤੇ ਕਿ ਮੈਂ ਗਲਤ ਕਹਿ ਬੈਠੀ ਹਾਂ, ਮੈਨੂੰ ਪਤਾ ਹੀ ਨਹੀਂ ਸੀ ਇਸ ਗੱਲ ਦਾ ਜਿਹੜੀ ਉਸ ਵੇਲੇ ਜ਼ਿਕਰ ਕੀਤਾ ਸੀ ਉਹਨਾਂ ਨੇ MSP ਦਾ।
ਉਹ ਕਹਿੰਦੇ ਹੁੰਦੇ ਆ ਨਾ ਜੀ, ਨਾਚ ਨਾ ਜਾਣੇ ਆਂਗਣ ਟੇਢਾ। ਪੋਲਿਟਿਕਸ ਦਾ ਪੀ ਪਤਾ ਨਹੀਂ ਸੀ, ਅਸੀਂ ਪੋਲੀਟੀਸ਼ੀਅਨ ਬਣ ਗਏ ਆ, ਸਾਨੂੰ ਪਤਾ ਕੁਛ ਨਹੀਂ ਸੀਗਾ। ਹੁਣ ਮੈਂ ਇਹੀ ਪੁੱਛਣਾ ਚਾਹੁੰਦੀ ਆ, ਜੇ ਤੁਹਾਨੂੰ ਲੱਗਦਾ ਹੈ ਵੀ ਅੰਦਰ ਜਾ ਕੇ ਪਤਾ ਲੱਗਿਆ, ਪੋਲਿਟਿਕਸ ਦੇ ਵਿੱਚ ਜਾਂ ਸਰਕਾਰ ਦੇ ਵਿੱਚ ਰਹਿ ਕੇ ਪਤਾ ਚੱਲਦਾ ਕਿ ਇੰਨਾ ਪੋਸੀਬਲ ਨਹੀਂ ਹੁੰਦਾ ਕਿਸੇ ਵੀ ਬਿਆਨਬਾਜ਼ੀ ਨੂੰ ਪਰਪੱਕ ਤੌਰ ਦੇ ਉੱਤੇ, ਮੌਜੂਦਗੀ ਦੇ ਉੱਤੇ ਔਰ ਉਹਨੂੰ ਇਸ ਤਰੀਕੇ ਨਾਲ ਪਲਾਂਟ ਕਰਨਾ ਜਾਂ ਉਹਨੂੰ ਸਰਕੂਲੇਟ ਕਰਨਾ। ਪਰ ਜੇ ਇਹਨਾਂ ਨੂੰ ਇੰਨਾ ਪਤਾ ਹੁੰਦਾ, ਸੈਂਟਰ ਲਈ ਵੀ ਫਿਰ ਇੰਨਾ ਈਜ਼ੀ ਨਹੀਂ ਹੈਗਾ ਕਿ ਇਕੱਲਾ ਕਿਸਾਨ ਜਾਂ ਪੰਜਾਬ ਦੇ ਲੋਕਾਂ ਦੀ ਹੀ ਮੋਦੀ ਸਾਹਿਬ ਦੇਖਣਗੇ, ਉਹਨਾਂ ਲਈ ਹੋਰ ਸਟੇਟਾਂ ਨਹੀਂ ਆ? ਇਹੋ ਜਿਹੀਆਂ ਵੀ ਸਟੇਟਸ ਨੇ ਜਿੱਥੇ ਕਈ ਕਈ ਕਿਲੋਮੀਟਰ ਔਰਤਾਂ ਸਿਰ ਤੇ ਗਾਗਰ ਰੱਖ ਕੇ ਜਾਂ ਘੜਾ ਰੱਖ ਕੇ ਪਾਣੀ ਲੈਣ ਜਾ ਰਹੀਆਂ ਨੇ। ਉਹਨਾਂ ਔਰਤਾਂ ਨੂੰ ਵੀ ਜ਼ਿਆਦਾ ਸਹੂਲਤਾਂ ਦੀ ਲੋੜ ਆ, ਉਹਨਾਂ ਕਿਸਾਨਾਂ ਨੂੰ ਵੀ ਜ਼ਰੂਰਤ ਆ ਜਿੱਥੇ ਬੰਜਰ ਧਰਤੀ, ਪੱਥਰ ਪਏ ਨੇ। ਤੇ ਮੈਂ ਤਾਂ ਇਹ ਕਹਿਣਾ ਚਾਹੁੰਦੀ ਆ ਕਿ ਪੰਜਾਬ ਦੇ ਲੋਕਾਂ ਨੂੰ ਮੂਰਖ ਬਣਾਇਆ ਜਾਂਦਾ। ਪੰਜਾਬ ਦੇ ਲੋਕਾਂ ਨੂੰ ਹੁਣ ਸਮਝ ਜਾਣਾ ਚਾਹੀਦਾ ਹੈ, ਹਰ ਗ੍ਰਾਂਟ ਲੈਣ ਦੇ ਲਈ, ਹਰ ਚੀਜ਼ ਲੈਣ ਦੇ ਲਈ ਸਾਨੂੰ ਸੈਂਟਰ ਵੱਲ ਵੇਖਣਾ ਪੈਂਦਾ। ਜਿੰਨੀਆਂ ਵੀ ਸਕੀਮਾਂ ਪੰਜਾਬ ਦੇ ਵਿੱਚ ਚੱਲ ਰਹੀਆਂ ਨੇ, ਸੈਂਟਰ ਵੱਲੋਂ ਆ। ਸੋ ਉਹਨਾਂ ਨੂੰ ਵੀ ਪ੍ਰੋਪਰ ਯੂਟੀਲਾਈਜ਼ ਨਹੀਂ ਕਰਵਾਇਆ ਜਾ ਰਿਹਾ। ਤੇ ਕਿਉਂ ਨਾ ਅਸੀਂ ਫਿਰ ਜਦੋਂ ਸਾਤੋਂ ਲੈ ਕੇ ਸੈਂਟਰ ਤੋਂ ਲੈ ਕੇ ਆਉਂਦੇ ਨੇ, ਇਹ ਵਿਚੋਲੀਏ ਵਿਚਲੀਆਂ ਗਰਾਂਟਾਂ ਵੀ ਖਾ ਜਾਂਦੇ ਨੇ, ਪੰਜਾਬ ਨੂੰ 10% ਵੀ ਨਹੀਂ ਦਿੱਤਾ ਜਾਂਦਾ, ਉੱਪਰ ਹੀ ਇਹ ਸਫਾ ਚੱਟ ਕਰ ਦਿੰਦੇ ਨੇ। ਤੇ ਫਿਰ ਪੰਜਾਬ ਦੇ ਲੋਕਾਂ ਨੂੰ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਕਹਿਣਾ ਚਾਹੁੰਦੀ ਹਾਂ, ਫਿਰ ਕਿਉਂ ਨਹੀਂ ਤੁਸੀਂ ਸਿੱਧਾ ਉਸ ਘਰ ਨਾਲ ਜੁੜਦੇ ਜਿੱਥੋਂ ਤੁਹਾਨੂੰ ਸਿੱਧੇ ਤੁਹਾਡੇ ਹੱਕ ਮਿਲਦੇ ਆ?
ਸਰਕਾਰ ਕਹਿੰਦੀ ਕਿ ਮਹਿਲਾਵਾਂ ਦਾ, ਔਰਤਾਂ ਦਾ ਜਿਹੜਾ ਫ੍ਰੀ ਸਫ਼ਰ ਆ ਉਹ ਅਸੀਂ ਜਾਰੀ ਰੱਖਿਆ, ਜਿਹੜਾ ਕਿ ਕੈਪਟਨ ਅਮਰਿੰਦਰ ਸਿੰਘ ਉਹਨਾਂ ਨੇ ਹੁਣ ਤੁਹਾਡੇ ਨਾਲ ਨੇ, ਤੁਹਾਡੀ ਪਾਰਟੀ ਦੇ ਵਿੱਚ ਨੇ, ਉਹਨਾਂ ਨੇ ਸ਼ੁਰੂ ਕੀਤਾ ਸੀ। ਉਹ ਕਹਿੰਦੇ ਉਹ ਅਸੀਂ ਜਾਰੀ ਰੱਖਿਆ, ਉਹਦੇ ਵਿੱਚ ਔਰਤਾਂ ਨੂੰ ਵੱਡਾ ਸਹਿਯੋਗ ਮਿਲ ਰਿਹਾ, ਕਿਤੇ ਇੱਕ ਥਾਂ ਤੋਂ ਦੂਜੀ ਥਾਂ ਜਾਣਾ ਹੋਵੇ ਉਹਨਾਂ ਨੂੰ ਫ੍ਰੀ ਬੱਸ ਸਫ਼ਰ ਆ।
ਬਾਈ ਜੀ, ਮੈਂ ਤੁਹਾਨੂੰ ਇੱਕ ਗੱਲ ਕਹਿਣਾ ਚਾਹੁੰਦੀ ਹਾਂ ਕਿ ਫ੍ਰੀ ਬੱਸ ਸਫ਼ਰ ਤਾਂ ਦੇਤਾ, ਕੀ ਉਹਦੇ ਨਾਲ ਘਰੇਲੂ ਔਰਤਾਂ ਦਾ ਜਾਂ ਪੰਜਾਬ ਦੀਆਂ ਔਰਤਾਂ ਦੇ ਹੱਕ ਪੂਰੇ ਹੋ ਗਏ?
ਕੀ ਉਹ ਬੰਦੇ ਜਿਨ੍ਹਾਂ ਨੂੰ ਤੁਸੀਂ ਵੋਟਾਂ ਦੇ ਟਾਈਮ ਤੇ ਇੱਕ ਦਾਰੂ ਦੀ ਬੋਤਲ ਦੇ ਕੇ, ਲੋਲੀਪੌਪ ਦੇ ਕੇ ਵੋਟਾਂ ਪਵਾਉਂਦੇ ਹੋ, ਉਹ ਔਰਤਾਂ ਦੇ ਘਰਾਂ 'ਚ 70% ਘਰ 'ਚ ਕਲੇਸ਼ ਵੀ ਨੇ। ਉਹ ਜਿਹੜੀਆਂ ਮਾੜਾ ਜਿਹੀ ਗੱਲ ਤੇ ਗੁੱਸੇ ਹੁੰਦੀਆਂ ਨੇ, ਚੱਕਦੀਆਂ ਨੇ ਝੋਲਾ, ਪੈਸੇ ਹੋਣ ਚਾਹੇ ਨਾ ਹੋਣ, ਬੱਸ 'ਚ ਬਹਿ ਜਾਂਦੀਆਂ ਨੇ। ਤੇ ਕਿੰਨਾ ਧੱਕਾ ਮੁੱਕੀ ਹੋ ਰਹੀ ਆ, ਕਿੰਨਾ ਆਮ ਲੋਕ ਖੱਜਲ ਹੋ ਰਹੇ ਆ। ਜਿਹੜੇ ਕੁਝ ਲੋਕ ਜੌਬਸ ਤੇ ਜਾਣਾ ਚਾਹੁੰਦੇ ਨੇ ਜਾਂ ਇੰਟਰਵਿਊਜ਼ ਤੇ ਜਾਣਾ ਚਾਹੁੰਦੇ ਨੇ, ਉਹ ਕਿੰਨਾ ਪਰੇਸ਼ਾਨ ਹੋ ਰਹੇ ਆ ਇਹਨਾਂ ਚੀਜ਼ਾਂ ਨਾਲ। ਸੋ ਇਹ ਮੈਂ ਤਾਂ ਚਾਹੁੰਦੀ ਹਾਂ ਕਿ ਫ੍ਰੀ ਦੀਆਂ ਗਾਰੰਟੀਆਂ ਨਾਲੋਂ ਜ਼ਿਆਦਾ ਵਧੀਆ ਹੈ ਕਿ ਅਸੀਂ ਇੱਕ ਔਰਤਾਂ ਦੇ ਲਈ ਇੱਕ ਰੇਖਾ ਜਿਹੜੀ ਆ ਕਿ ਕੋਈ ਗਰੀਬੀ ਰੇਖਾ ਦੇ ਵਿੱਚ ਔਰਤਾਂ ਨੇ, ਉਹਨਾਂ ਨੂੰ ਅਸੀਂ ਉਹ ਸਹੂਲਤਾਂ ਦਈਏ। ਹਰ ਔਰਤ ਦੇ ਅਗਰ ਲਈ ਅਸੀਂ ਇਹ ਚੀਜ਼ਾਂ ਕਰਦੇ ਰਵਾਂਗੇ ਤਾਂ ਫਿਰ ਮੇਰੇ ਲਈ ਤਾਂ ਸ਼ਾਇਦ ਇਹ ਕਿ ਮੈਂ ਕਹਿਣਾ ਚਾਹੂੰਗੀ ਵੀ ਫਿਰ ਤਾਂ ਹਰ ਬੱਸ ਦੇ ਵਿੱਚ ਬੀਬੀ ਹੀ ਹੋਊਗੀ, ਬੰਦੇ ਤਾਂ ਵਿਚਾਰੇ ਫਿਰ ਪਿੱਛੇ ਲਮਕ ਕੇ ਹੀ ਆਇਆ ਕਰਨਗੇ। ਜਾਂ ਤਾਂ ਫਿਰ ਮੈਂ ਇਹੀ ਕਹਿਣਾ ਚਾਹੁੰਦੀ ਹਾਂ ਸਾਰਿਆਂ ਨੂੰ ਕਿ ਬਈ ਜੇ ਆਧਾਰ ਕਾਰਡ ਦੇ ਉੱਤੇ ਬੱਸ ਸਫ਼ਰ ਫ੍ਰੀ ਆ ਤਾਂ ਫਿਰ ਉਸ ਬੰਦੇ ਲਈ ਵੀ ਕਰੋ ਨਾ ਜਿਹੜਾ ਰੋਜੀ ਰੋਟੀ ਆਜੀਵਿਕਾ ਕਮਾਉਣ ਜਾਂਦਾ ਘਰੋਂ, ਜਿਹੜਾ ਡੇਲੀ ਘਰੋਂ ਨਿਕਲਦਾ, ਫਿਰ ਉਹਦੇ ਲਈ ਕਿਉਂ ਨਹੀਂ ਆਧਾਰ ਕਾਰਡ ਬੱਸ ਸੇਵਾ ਸ਼ੁਰੂ ਹੁੰਦੀ? ਫਿਰ ਉਹਦੇ ਲਈ ਵੀ ਕਰੋ।
ਅੱਛਾ, ਹੁਣ ਲੋਕ ਸਭਾ ਚੋਣਾਂ ਨੇੜੇ ਨੇ, ਕੀ ਰੋਲ ਰਹੇਗਾ ਬੀਜੇਪੀ ਦੀਆਂ ਔਰਤਾਂ ਦਾ, ਮਹਿਲਾਵਾਂ ਦਾ ਇਸ ਲੋਕ ਸਭਾ ਚੋਣਾਂ ਦੇ ਵਿੱਚ, ਪੰਜਾਬ ਦੇ ਵਿੱਚ ਖਾਸ ਕਰਕੇ?
ਦੇਖੋ ਜੀ, ਸਾਡਾ ਰੋਲ ਤਾਂ ਅਹਿਮ ਹੀ ਰਹੂਗਾ। ਅਸੀਂ ਤਾਂ ਪੰਜਾਬ ਦੀ ਹਰ ਉਸ ਔਰਤ ਦੇ ਨਾਲ ਖੜਨਾ ਚਾਹੁੰਦੇ ਹਾਂ, ਹਰ ਉਸ ਵੋਟ ਦੇ ਹੱਕ 'ਚ ਗੱਲ ਕਰਨਾ ਚਾਹੁੰਦੇ ਹਾਂ, ਵੋਟਰ ਦੇ ਹੱਕ 'ਚ ਗੱਲ ਕਰਨਾ ਚਾਹੁੰਦੇ ਹਾਂ ਜਿਹਨੂੰ ਸੈਂਟਰ ਸਪੋਰਟ ਕਰਦੀ ਆ। ਅਸੀਂ ਤਾਂ ਹਮੇਸ਼ਾ ਇਹੀ ਕਹਾਂਗੇ ਕਿ ਸੈਂਟਰ ਨਾਲ ਜੁੜੋ, ਅਸੀਂ ਤਾਂ ਦਿਨ ਰਾਤ ਇੱਕ ਕਰ ਦਾਂਗੇ ਜੀ, ਘਰ ਘਰ ਜਾਵਾਂਗੇ।
ਕੋਈ ਨਵੇਂ ਵਾਅਦੇ ਕੀਤੇ ਜਾ ਰਹੇ ਨੇ ਔਰਤਾਂ ਵਾਸਤੇ ਤੁਹਾਡੇ ਵੱਲੋਂ, ਤੁਹਾਡੀ ਸਰਕਾਰ ਵੱਲੋਂ?
ਦੇਖੋ ਜੀ, ਅਸੀਂ ਨਾ ਤਾਂ ਸਰਕਾਰ ਹਮੇਸ਼ਾ ਗਰੰਟੀਆਂ ਦੇ ਉੱਤੇ ਨਹੀਂ ਬਣਦੀ, ਨਾ ਸਾਡੀ ਸਰਕਾਰ ਨੇ ਫੋਕੀਆਂ ਗਰੰਟੀਆਂ ਦਿੱਤੀਆਂ ਤੇ ਨਾ ਅਸੀਂ ਉਹ ਫੋਕੇ ਖੋਖਲੇ ਦਾਅਵੇ ਕੀਤੇ ਆ। ਸੈਂਟਰ ਹਮੇਸ਼ਾ ਜੋ ਬੋਲਦੀ ਆ ਉਹ ਕਰਕੇ ਦਿਖਾਉਂਦੀ ਆ। ਸੋ ਮੋਦੀ ਸਾਹਿਬ ਦੀ ਤਾਂ ਗਰੰਟੀਆਂ ਹੀ ਇਦਾਂ ਦੀਆਂ ਨੇ ਕਿ ਉਹ ਕਦੇ ਫੇਲ ਨਹੀਂ ਹੁੰਦੀਆਂ।
ਠੀਕ ਹੈ, ਧੰਨਵਾਦ।
ਧੰਨਵਾਦ ਜੀ।
ਤਾਂ ਬਿਲਕੁਲ ਔਰਤ ਦਿਵਸ ਤੇ ਅੱਜ ਵਿਸ਼ੇਸ਼ ਤੌਰ ਤੇ ਭਾਜਪਾ ਦੇ ਆਗੂਆਂ ਨੇ ਸਵਾਲ ਚੁੱਕਿਆ ਹੈ ਕਿ ਹਜ਼ਾਰ ਹਜ਼ਾਰ ਰੁਪਈਆ ਜਿਹੜਾ ਉਹ ਕਿੱਥੇ ਆ, ਪੰਜਾਬ ਦੇ ਲੋਕਾਂ ਨੂੰ ਜਿਹੜੀ ਗਰੰਟੀ ਦਿੱਤੀ ਗਈ ਸੀ।